ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਰਾਤ ਤੁਸੀਂ ਦੇਖਿਆ ਹੀ ਹੈ ਨਾ ਪਿਛਲੀ ਵੀਡੀਓ ਦੇ ਵਿੱਚ ਵੀ ਜਿਹੜਾ ਗੁਜਰਾਤ ਦਾ ਬਾਰਡਰ ਐਂਟਰ ਕਰ ਲਿਆ ਤਾ। ਬਸ ਹੁਣ ਇੱਥੇ ਤੋਂ ਭਜਨ, ਅੱਜ ਕਿੰਨੀ ਤਰੀਕ ਆ ਬਾਈ? 16 ਤਰੀਕ ਹੋ ਗਈ ਬਾਈ। 12 ਨੂੰ ਸ਼ਾਮ ਨੂੰ ਤੁਰੇ ਤੇ ਹਨਾ, 13 ਨੂੰ ਸਵੇਰੇ ਗੰਗਾ ਨਗਰ ਜਿਹੜਾ ਕ੍ਰਾਸ ਕਰਿਆ ਤਾ, 13, 14, 15, ਤੀਏ ਦਿਨ ਆ ਕੇ ਐਂਟਰ ਜਿਹੜਾ ਨਾ ਗੁਜਰਾਤ ਦਾ ਬਾਰਡਰ, ਵੀ ਮੰਨ ਲਓ ਗੁਜਰਾਤ ਦੇ ਵਿੱਚ ਵੜ ਗਏ ਤੀਜੇ ਦਿਨ ਆ ਕੇ। ਬਾਕੀ ਵਧੀਆ ਸੁੱਖ ਸ਼ਾਂਤੀ ਆ ਨਾ ਮਹਾਰਾਜ ਦੀ ਰੱਖੀ ਹੋਈ, ਇੱਕਣੇ ਸਾਰੇ ਕੰਬਾਈਨ ਵਾਲੇ ਵੀਰਾਂ ਤੇ ਵਧੀਆ ਬਣਾ ਕੇ ਰੱਖੇ ਸੁੱਖ ਸ਼ਾਂਤੀ ਹਨਾ, ਕਿਸੇ ਮੇਰੇ ਵੀਰ ਨੂੰ ਦਿੱਕਤ ਫਿੱਕਤ ਕੋਈ ਆਵੇ ਨਾ। ਚਲੋ ਇੱਕ ਜੱਫੇ ਦੀ ਆਈ ਆ, ਉਹ ਵੀ ਹੁਣ ਬਾਈ ਦੇਖਾਂਗੇ। ਜ਼ਿਆਦਾ ਨਾ ਮੈਨੂੰ ਲੱਗਦਾ ਵੀ ਜਿਹੜਾ ਆਪਣੇ ਕਲੱਚ ਵਾਲੀ ਮੋਮਬੱਤੀ ਸ਼ਾਫਟ ਆ ਨਾ, ਉਹਦਾ ਮੈਨੂੰ ਬੈਰਿੰਗ ਦਾ ਸਾਈਜ਼ ਸੂਜ ਖਰਾਬ ਲੱਗਦਾ ਜਾਂ ਬੈਰਿੰਗ ਖਰਾਬ ਹੋ ਗਿਆ। ਹੁਣ ਵੈਸੇ ਰਾਤ ਵੈਲਡਿੰਗ ਕਰਾਈ ਤਾਂ ਹੈਗੀ ਆ, ਕਰਾ ਕੇ ਰਾਤ ਪਾਈ ਆ, ਫੇਰ ਦੋ ਵਾਰ ਵੈਲਡਿੰਗ ਕਰਾ ਲਈ। ਹੁਣ ਮੈਂ ਕਿਹਾ ਨਟ ਜਿਹਾ ਟੁੱਟ ਗਿਆ ਫੇਰ, ਮੈਂ ਕਿਹਾ ਹੁਣ ਕਰਾਉਣੀ ਨਹੀਂ ਹੈਗੀ, ਹੁਣ ਚੱਲਣ ਦੋ। ਇੱਕਣੇ ਕੰਪਨੀ 'ਚ ਫੋਨ ਲਾਤਾ, ਉਹ ਕਹਿੰਦੇ ਕੋਈ ਗੱਲ ਨਹੀਂ, ਡੀਲਰ ਨੂੰ ਫੋਨ ਲਾ ਦਿੰਦੇ, ਨਵੀਂ ਪਲੇਟ ਦਵਾਂਗੇ। ਮੈਂ ਕਿਹਾ ਵੀ ਨਵੀਂ ਹਨਾ ਨਹੀਂ ਪਾਉਣੀ, ਪਹਿਲਾਂ ਇਹਨੂੰ ਖੋਲ੍ਹ ਕੇ ਨਾ ਇਹਦੀ ਤਸੱਲੀ ਕਰਾਂਗੇ। ਹੁਣ ਰੋਡ ਤੇ ਕਾਹਨੂੰ ਖੋਲ੍ਹਣੀ ਆ ਬਾਈ, ਹਨਾ? ਤੁਹਾਨੂੰ ਪਤਾ ਰੋਡ ਤੇ ਮਸੀਂ ਤਾਂ ਐਂ ਹੁੰਦਾ ਵੀ ਚਲੋ ਜਿੱਥੇ ਪਹੁੰਚਣਾ ਟਿਕਾਣੇ ਤੇ ਪਹੁੰਚ ਗਏ, ਉੱਥੇ ਕੰਮ ਵੀ ਆਰਾਮ ਨਾਲ ਹੁੰਦਾ, ਇੱਕ ਸਪੇਅਰ ਪਾਰਟ ਵੀ ਜਦੇ ਮਿਲ ਜਾਂਦਾ ਠਾਹ ਠਾਹ ਉੱਥੇ, ਹਨਾ। ਇੱਥੇ ਹੁਣ ਆਏ ਆ ਵੀ ਨਾ ਬੈਰਿੰਗ ਮਿਲਿਆ, ਨਾ ਕਿਸੇ ਨੇ ਸਾਈਜ਼ ਬਣਾਇਆ, ਫੇਰ ਵੀ ਪੰਗਾ। ਬਾਕੀ ਦੇਖਾਂਗੇ। ਕਈ ਵੀਰ ਆਪਣੇ ਕਮੈਂਟ 'ਚ ਕਮੈਂਟ ਆਏ ਆ ਮੈਨੂੰ, ਕਹਿੰਦੇ, ਫੋਨ ਵੀ ਆਇਆ ਇੱਕ ਵੀਰ ਦਾ, ਕਹਿੰਦਾ ਬਾਈ ਇੱਕ ਬੈਲੈਂਸ ਜ਼ਰੂਰ ਚੈੱਕ ਕਰੀਂ। ਬਾਈ ਇਹਦਾ ਬੈਲੈਂਸ ਤਾਂ ਆਪਾਂ ਤਾਂ ਕਰੀਏ ਨਾ ਜੇ ਆਪਾਂ ਨੂੰ ਮੰਨ ਲਓ ਕੋਈ ਨਵਾਂ ਪੁਰਜਾ ਪਾਇਆ ਹੋਵੇ ਵਿੱਚ, ਜਾਂ ਪ੍ਰੈਸ਼ਰ ਪਲੇਟ ਪਾਈ ਹੋਵੇ, ਜਾਂ ਕਲੱਚ ਪਲੇਟ ਜਾਂ ਪ੍ਰੈਸ਼ਰ ਪਲੇਟ ਪਾਈ। ਕੁਛ ਨਹੀਂ ਬਾਈ ਨਵਾਂ ਪਾਇਆ, ਪਿੱਛੇ ਵਾਲਾ ਹੀ ਆ ਸਾਰਾ ਕੁਛ। ਐਤਕੀਂ ਮੰਨ ਲਓ ਜਾਂ ਪੁਲੀ ਵੀ ਉਹੀ ਆ ਨਾ ਪਿਛਲੇ ਸਾਲ ਗਈ ਤੀ ਜਿਹੜੀ, ਬਸ ਥੋੜ੍ਹੀ ਜਿਹੀ ਐਂ ਆ ਵੀ ਮਸ਼ੀਨ ਥੋੜ੍ਹੀ ਖਿੱਚ ਕੇ ਆਈ ਆ, ਇਹ ਜ਼ਰੂਰ ਹੋ ਸਕਦਾ ਹਨਾ ਵੀ ਆਪਾਂ ਜਿਵੇਂ 10 ਇੰਚੀ ਪੁਲੀ ਪਾ ਲੈਂਦੇ ਆ, ਫੁੱਲ ਰੇਸ ਕਰ ਲੈਂਦੇ ਆ, ਤਾਂ ਫੁੱਲ 2200 ਚੱਕਰ ਕਰ ਲੈਂਦੇ ਆ, ਤਾਂ ਮਸ਼ੀਨ ਥੋੜ੍ਹੀ ਧੜਕਦੀ ਆ, ਉਹ ਧੜਕਣੇ ਕਰਕੇ ਹੋ ਜਾਂਦਾ। ਬਾਕੀ ਐਂ ਵੀ ਕਾਹਲੀ ਆ ਬਾਈ, ਕਹਿੰਦਾ ਲੇਟ ਹੋ ਗਏ ਪਹਿਲਾਂ ਹੀ ਦੋ ਤਿੰਨ ਦਿਨ ਪਿੰਡੇ, ਨਹੀਂ ਤਾਂ 8-9 ਤਰੀਕ ਨਿਕਲੇ ਹੋਵੇ ਬੰਦਾ, ਪਰ ਆਰਾਮ ਨਾਲ 1500 RPM ਤੇ ਚੱਲੀ ਜਾਂਦਾ। ਬਾਕੀ ਦੱਸਿਓ ਮੇਰਾ ਵੀਰ ਕਿਹੜਾ ਕਿਹੜਾ ਮਗਰ ਆ ਰਿਹਾ। ਬਾਕੀ ਇੱਕ ਗੱਲ ਆ ਹੋਰ ਬਾਈ, ਬਾਰਡਰਾਂ ਦੇ ਫੋਨ ਬਹੁਤ ਆ ਰਹੇ ਆ ਬਾਈ ਜੀ, ਕਿੱਧਰ ਨੂੰ ਲੰਘੇ ਹੋ ਬਾਈ। ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਕਹੂੰਗਾ ਮੇਰਾ ਵੀਰ, ਅਸੀਂ ਤਾਂ ਹੁਣ ਲੰਘੇ ਆਏ ਹਨਾ, ਲੰਘੇ ਆਏ ਤੇ ਤੁਹਾਨੂੰ ਪਤਾ ਹੀ ਵੀ ਕਿਸਾਨਾਂ ਨੇ ਵੀ ਆਪਣਾ ਬਾਈ ਕਰਨਾ ਹੀ ਕਰਨਾ ਹੈ ਹਨਾ, ਉਹ ਵੀ ਸਹੀ ਆ, ਉਹ ਵੀ ਆਪਣੇ ਆਪਣੇ ਵਾਸਤੇ ਹੀ ਕਰਦੇ ਆ ਹਨਾ। ਜਿਹੜੇ ਘਰੇ ਬੈਠੇ ਕਹੀ ਜਾਂਦੇ ਆ ਵੀ ਆਏਂ ਆ, ਆਏਂ ਆ, ਬਾਈ ਪਤਾ ਲੱਗੂਗਾ ਬਾਅਦ 'ਚ। ਤੁਹਾਨੂੰ ਦਿਖਾਵਾਂਗੇ ਐਤਕੀਂ ਸਾਰੀ ਹਿਸਟਰੀ ਦਿਖਾਵਾਂਗੇ ਗੁਜਰਾਤ ਦੇ ਵਿੱਚ ਹਨਾ, ਵੀ ਜੇ ਉਹ ਬਿੱਲ ਆਪਣੇ ਪਾਸ ਹੋ ਗਏ ਤਾਂ ਆਪਣੇ ਕੀ ਹਾਲਾਤ ਹੋਣਗੇ, ਤੁਹਾਨੂੰ ਦਿਖਾਵਾਂਗੇ ਬਾਈ। ਟਰਾਲੀਆਂ 10-10 ਦਿਨ ਬਾਅਦ ਵਿਕਦੀਆਂ ਵੀ ਘਰਾਂ, ਕਣਕ ਦੀ ਫਸਲ ਘਰਾਂ ਕਾਹਤੇ ਰੱਖਦੇ ਆ, ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਫੇਰ ਆਪਣੇ ਬੰਦਿਆਂ ਨੂੰ ਪਤਾ ਲੱਗੂਗਾ ਨਾ ਵੀ ਕੀ ਚੀਜ਼ ਆ, ਕਾਹਤੇ ਆਪਣੇ ਜ਼ਿਮੀਂਦਾਰ ਭਰਾ ਜਿਹੜੇ ਬਾਰਡਰਾਂ ਤੇ ਬਹਿੰਦੇ ਆ ਕੇ, ਅਗਲਾ ਹੁਣ ਤਾਂ ਅਗਲਾ ਕਹਿੰਦਾ ਵੀ ਪਾਗਲ ਆ ਨਾ, ਉਹ ਇਕੱਠੇ ਹੋ ਜਾਂਦੇ ਆ ਤੀਏ ਦਿਨ। ਤੀਏ ਦਿਨ ਨਹੀਂ ਬਾਈ, ਇਹ ਤੁਹਾਨੂੰ ਫਿਰ ਪਤਾ ਲੱਗੂਗਾ ਜਦ ਨਾ ਤੁਹਾਨੂੰ ਹੁਣ ਕਣਕ ਮਿਲਦੀ ਆ, ਜਿਹੜੇ ਘਰਾਂ ਬੈਠੇ ਕਹਿੰਦੇ ਆ ਮੇਰੇ ਵਰਗੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਬਾਈ, ਤੁਸੀਂ ਜ਼ਰੂਰ ਸੁਣਿਓ। ਹੁਣ ਕਣਕ ਜੇ ਤੁਹਾਨੂੰ 1500 ਰੁਪਏ ਕੁਆਂਟਲ, 1600 ਨੂੰ ਕੁਆਂਟਲ ਮਿਲਦੀ ਹੈ ਨਾ, 2000 ਨੂੰ, ਤਾਂ ਤੁਹਾਨੂੰ ਉਹੀ ਕਣਕ ਬਾਈ 3500, 4000 ਰੁਪਏ ਕੁਆਂਟਲ ਮਿਲਣੀ ਆ। ਤੁਹਾਨੂੰ ਮੈਂ ਦਿਖਾਊਂਗਾ ਗੁਜਰਾਤ ਦੇ ਵਿੱਚ ਵੀ ਕਿੱਥੇ 4000 ਨੂੰ ਕਣਕ ਵਿਕਦੀ ਆ। ਔਰ 6-6 ਮਹੀਨੇ ਜ਼ਿਮੀਂਦਾਰਾਂ ਨੂੰ ਘਰਾਂ ਰੱਖਣੀ ਪਿਆ ਕਰਨੀ ਆ। ਲਾਲਿਆਂ ਨੇ, ਬਾਣਿਆਂ ਨੇ ਮਰਜ਼ੀ ਦਾ ਰੇਟ ਲਾਇਆ ਕਰਨਾ, ਆਪਣੀ ਮਰਜ਼ੀ ਦਾ। ਮੰਨ ਲਓ ਇੰਨੇ ਰੇਟ ਕਹਿ ਤਾ, ਬਸ 1500 ਕਹਿ ਤਾ, ਤਾਂ 1500 ਨੂੰ ਦੇਣੀ ਪਿਆ ਕਰਨੀ ਆ ਬਾਈ। ਕਿਸੇ ਨੇ ਨਹੀਂ ਪੁੱਛਿਆ ਕਰਨੀ ਫਸਲ ਆ। ਮੇਰਾ ਵੀਰ, ਇਹ ਗੱਲਾਂ ਨਾ ਕਰੋ ਹਨਾ, ਸਾਥ ਦਿਓ ਵੱਧ ਤੇ ਵੱਧ, ਵੱਧ ਤੇ ਵੱਧ ਲੋੜ ਆ ਹਨਾ, ਉੱਥੇ ਪਹੁੰਚੋ ਮੇਰਾ ਵੀਰ। ਚਲੋ ਅਸੀਂ ਤਾਂ ਹੁਣ ਮਸ਼ੀਨਾਂ ਲੈ ਕੇ ਨਿਕਲੇ ਆਏ, ਨਹੀਂ ਆਪਾਂ ਬਾਈ ਜੇ ਕੋਈ ਗੱਲ ਨਹੀਂ, ਜੇ ਟਾਈਮ ਸਮਾਂ ਮਿਲਿਆ ਤਾਂ ਜ਼ਰੂਰ ਜਾਵਾਂਗੇ। ਪਿਛਲੇ ਧਰਨੇ 'ਚ ਵੀ ਡੇਢ ਦੋ ਮਹੀਨੇ ਬਾਈ ਮੈਂ ਲਾ ਕੇ ਆਇਆ ਤਾ। ਜ਼ਮੀਨ ਨਹੀਂ ਹੈਗੀ ਭਾਵੇਂ ਮੇਰੇ ਕੋਲੇ, ਪਰ ਜ਼ਮੀਰ ਹੈਗਾ ਹਨਾ। ਜ਼ਮੀਨ ਦੀ ਲੋੜ ਨਹੀਂ, ਜ਼ਮੀਰ ਦੀ ਲੋੜ ਚਾਹੀਦੀ ਆ ਬੰਦੇ ਨੂੰ। ਬਾਕੀ ਜ਼ਰੂਰ ਇੱਕ ਵਾਰ ਤੁਹਾਨੂੰ ਮੈਂ ਦਿਖਾਊਂਗਾ ਵੀ ਬਾਈ ਵੀ ਕੀ ਹਾਲ ਆ ਹਨਾ। ਇਹੀ ਕੁਛ ਗੁਜਰਾਤ, ਐਮਪੀ, ਰਾਜਸਥਾਨ ਦੇ ਵਿੱਚ ਆ ਵੀ 6-6 ਮਹੀਨੇ ਜ਼ਿਮੀਂਦਾਰਾਂ ਦੇ ਘਰੇ ਫਸਲ ਪਈ ਰਹਿੰਦੀ ਆ, ਕੋਈ ਨਹੀਂ ਬਾਈ ਪੁੱਛਦਾ ਹੈਗਾ। ਮਨ ਮਰਜ਼ੀ ਦਾ ਰੇਟ ਲਾਉਂਦੇ ਆ ਆ ਕੇ ਵੀ ਲੈ ਜਾਓ, ਇੰਨੇ ਹੀ ਦੇਣੀ ਆ, ਘਰੇ ਆ ਕੇ ਰੇਟ ਲੱਗਣਾ। ਇਹ ਚੀਜ਼ਾਂ ਜਾ ਕੇ ਬਾਈ ਇੱਕ ਵਾਰ ਜ਼ਰੂਰ ਜਾਓ ਹਨਾ, ਸਾਥ ਦਿਓ ਵੱਧ ਤੇ ਵੱਧ, ਜਿੰਨਾ ਆਪਣਾ ਹੋ ਸਕੇ ਉਨਾ ਕਰੋ। ਬਾਕੀ ਕਰੀ ਜਾਂਦੇ ਆ ਹੁਣ ਮੋਟਰਸਾਈਕਲ ਟਾਇਟ ਭਜਨ ਹੋਣੀ। ਹੋ ਗਿਆ ਕਹਿੰਦੀ ਮੋਟਰਸਾਈਕਲ ਟਾਇਟ? ਚੱਲ ਨਾ ਟੀ, ਚੱਲ ਬਾਈ ਚੱਲ। ਬਾਕੀ ਆਪਣੇ ਬੰਦੇ ਬੈਠੇ ਆ ਰੈਡੀ। ਹਾਂਜੀ ਮੌਲੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਦਾਂ, ਨੀਂਦ ਵਧੀਆ ਆ ਗਈ ਰਾਤ?
ਹਾਂ, ਬਹੁਤ ਵਧੀਆ।
ਬਾਰਡਰ ਟੱਪੇ ਤੇ ਮੈਂ ਕਿਹਾ ਬਈ ਖੜਾ ਲਓ ਹਨਾ, ਕਿਆ ਫਾਇਦਾ ਉਹੀ ਸਾਰੇ ਬੰਦੇ ਹੈਰਾਨ ਹੋਏ ਪਏ ਇੱਕ ਜਗ੍ਹਾ। ਹੁਣ ਸਾਰੇ ਰਿਲੈਕਸ ਹੋਏ ਹੋਏ ਆ ਹਨਾ। ਗਿਆਨੀ ਦਾ ਉੱਪਰ ਗੱਦੇ ਕੱਢ ਕੇ ਬਹਿ ਗਿਆ ਹੁਣ ਨਜ਼ਾਰੇ ਗਾ। ਹੋਰ ਭਜਨ ਬਾਈ ਕਿੱਦਾਂ?
ਠੀਕ ਹੈ ਜੀ।
ਕਿਆ ਖਾਈ ਜਾਨਾ ਕੱਲਾ ਹੀ?
ਛੋਲੇ ਖਾ ਕੇ ਹਟੇ ਜੀ।
ਹੈਂ?
ਛੋਲੇ।
ਛੋਲੇ ਖਾਣ ਵੀ ਲੱਗ ਗਿਆ ਤੂੰ, ਇਹ ਤਾਂ ਗੁਜਰਾਤ ਐਂਟਰ ਕਰਿਆ।
ਮੈਂ ਉੱਥੇ ਰਹਿ ਤੋੜ ਕੇ ਲਿਆ ਬਾਈ।
ਹੈਂ? ਛੋਲੇ ਹੋਏ, ਮਟਰ ਹੋਏ, ਮਿਰਚਾਂ ਹੋਈਆਂ, ਟਮਾਟਰ, ਇਹ ਤਾਂ ਨਹੀਂ ਕਿਸੇ ਤੇ ਛੱਡਦਾ ਮੌਲੀ?
ਨਾ, ਇਹ ਨਹੀਂ ਛੱਡਦਾ।
ਬਾਕੀ ਬਈ ਸਪੀਕਰ ਲਏ ਤੇ ਆ 2000 ਦੇ ਪਲਾਈ ਵਾਲੇ, ਇਹ ਨਾ ਆਪਣੇ ਗਲ ਗਏ ਆ ਤੇ ਖਰਾਬ ਹੋ ਗਏ, ਟੁੱਟ ਗਏ ਆ ਤੇ। 2000 ਦੇ ਸਪੀਕਰ ਲਏ ਤੇ ਇਹ 2200 ਦੇ, ਬਹੁਤ ਸੋਹਣੇ ਸਪੀਕਰ ਆ ਨਾ, ਰਾਹ ਉੱਥੇ ਤੇ ਲਏ ਤੇ ਰਾਜਸਥਾਨ ਤੇ। ਚਲੋ ਚੱਲਦੇ ਆ ਹੁਣ, ਪਾ ਤੇ ਚਾਲੇ। ਮਹਾਰਾਜ ਰੱਖੇ ਸੁੱਖ। ਇੱਕ ਚੈੱਕ ਪੋਸਟ ਰਹਿ ਗਈ ਬਸ, ਉੱਥੇ ਮਸ਼ੀਨ ਸਾਰੀ ਚੈੱਕ ਹੋਣੀ ਆ ਬਾਈ, ਖੋਲ ਕੇ ਪੂਰੀ ਚੈੱਕ ਕਰਦੇ ਆ। ਬੰਦੇ ਰੱਖੇ ਮੈਂ ਪੁਲਿਸ ਵਾਲਿਆਂ ਨੇ ਕੰਬਾਈਨਾਂ ਵਾਲੇ ਉੱਥੇ ਬਾਰਡਰ ਪਰ ਨਾ ਵੀ ਮੈਂ ਕਹਿੰਦਾ ਫਰੰਟ ਔਗਰ ਕੀ ਜਿਹੜੀ ਮਸ਼ੀਨ ਦੇ ਵਿੱਚ ਦਾਰੂ ਕੋਈ ਮਾਲ, ਤੁਹਾਨੂੰ ਪਤਾ ਵੀ ਗੁਜਰਾਤ ਦੇ ਵਿੱਚ ਦਾਰੂ ਹੈ ਨਾ ਬੈਨ ਆ, ਮਿਲਦੀ ਨਹੀਂ ਹੈਗੀ, ਜਮਾਂ ਹੀ ਬੰਦ ਆ ਬਿਲਕੁਲ।
ਉੱਥੇ ਇੱਕ ਵਾਰ ਚੈਕਿੰਗ ਹੋਣੀ ਆ, ਉਹਦੇ ਬਾਅਦ ਆਪਾਂ ਨੇ ਹੁਣ ਬਸ ਮੌਰਵੀ ਬੜਾ ਇੱਥੇ ਤੇ ਬੜਾ ਰੋਡ ਫੜ ਲੈਣਾ ਸੂਈ ਗਾਉਂ ਤੇ। ਅੱਗੇ ਸੂਈ ਗਾਉਂ ਸ਼ਹਿਰ ਆਉਣਾ ਇੱਕ, ਸੂਈ ਗਾਉਂ ਦੇ ਪਿੰਡ ਤੇ ਨਾ ਆਪਣੇ ਸ਼ਹਿਰ ਤੇ ਬਾਵੇ ਬੜਾ ਫੋਰ ਲਾਈਨ ਫੜ ਲੈਣੀ ਸਿੱਧਾ ਵੇ ਮੌਰਵੀ, ਰਾਜਗੜ੍ਹ, ਜੈਤਪੁਰ, ਫੇਰ ਜੂਨਾਗੜ੍ਹ ਵਾਲੀ ਸਾਈਡ ਜਾ ਵੜਾਂਗੇ। ਜਾਂਦੀ ਆ ਵਿਸ਼ਾਲ ਭੰਗੜੇ ਪਾਉਂਦੀ। ਠੋਕਦਾ ਟਾਪ ਗੇਅਰ ਮੋਲੀ ਨੇ ਵੀ ਐ ਤੇਰੇ। ਬਾਕੀ ਰੋਡ ਥੋੜਾ ਜਿਹਾ, ਇਹ ਰੋਡ ਹੈਗਾ ਥੋੜਾ ਜਿਹਾ ਹਾਲਾਤ ਜਿਹੇ ਇਹਦੇ ਖਰਾਬ, ਬਾਕੀ ਅੱਗੇ ਅੱਗੇ ਤਾਂ ਰੋਡ ਐ ਟੌਪ ਦਾ ਹੀ ਮਿਲਣਾ ਫਿਰ ਨਾ, ਫੋਰ ਲਾਈਨ ਤੇ ਚੜ ਜਾਣਾ ਜ਼ਿਆਦਾ। ਇਹ ਵੀ ਬਣਦਾ ਪਿਆ ਵੈਸੇ। ਬਾਕੀ ਬਾਈ ਕਮੈਂਟਾਂ 'ਚ ਜ਼ਰੂਰ ਦੱਸੋ ਕਿਹੜਾ ਕਿਹੜਾ ਵੀਰ ਪਿੱਛੇ ਮਸ਼ੀਨ ਲੈ ਕੇ ਆ ਰਿਹਾ, ਕਿਹੜਾ ਪਹੁੰਚ ਗਿਆ ਹਨਾ। ਇੱਧਰ ਤਾਂ ਕਣਕ ਕੁਣਕ ਦਾ ਹੈ ਹੀ, ਇੱਧਰ ਤਾਂ ਜ਼ਿਆਦੇ ਮਸੂਰ ਦੀ ਦਾਲ ਜੀ ਆ, ਮਸਰੀ ਕਹਿ ਦਿੰਦੇ ਜਿਹਨੂੰ ਆਪਾਂ।
ਲਓ ਜੀ ਬਾਈ ਜੀ, ਲੰਚ ਟਾਈਮ ਹੋ ਗਿਆ, ਤੁਰਨ ਲੱਗੇ ਇੱਥੇ ਤੇ ਹੀ। ਮਸ਼ੀਨਾਂ ਤਿਆਰ। ਹਾਂਜੀ ਬਾਈ ਜੀ, ਚੱਲੀਏ ਜੀ?
ਹਾਂ ਜੀ ਹਾਂ, ਕਿੱਦਾਂ?
ਠੀਕ ਆ ਜੀ, ਤਿਆਰੀ ਆ ਹੁਣ।
ਬਸ ਰਾਤਾਂ ਤੇ ਬਾਅਦ ਮੈਂ ਕਹਿੰਦਾ 3-4 ਦਿਨ ਆ, ਦੂਆ ਦਿਨ ਹੋ ਗਿਆ ਵੀ ਰੋਟੀ ਥਾਲੀਆਂ ਵਾਲੀ ਉਹ ਮਿਲਦੀ ਆ। ਕੱਲ ਵੀ ਬਾਜਰੇ ਵਾਲੀ ਖਾਧੀ, ਅੱਜ ਵੀ ਉਹੀ ਹਿਸਾਬ ਕਿਤਾਬ, ਸੁੱਕੀ ਸਬਜ਼ੀ ਪਤਾ ਨਹੀਂ ਕਾਹਦੀ ਕਹਿੰਦੀ ਕਾਹਦੀ ਵੀ।
ਮੈਂ ਤਾਂ ਖਾਧੀ ਨਹੀਂ।
ਹੈਂ, ਕਾਹੇ ਨਹੀਂ ਹੁੰਦੀ ਬਈ ਰੋਟੀ। ਕਿੱਥੇ ਮੈਂ ਪਿੰਡ ਚਾਰ ਪੰਜ ਰੋਟੀਆਂ ਖਾਂਦਾ ਤਾ ਮੈਂ ਘਰੇ, ਦੋ ਰੋਟੀਆਂ ਤੇ ਸੂਈ ਆ ਗਈ।
ਆ ਸਿੱਧੂ ਮੂਸੇ ਵਾਲਾ ਖਾ ਗਿਆ 8-10।
ਹੈਂ,
ਸਿੱਧੂ ਮੂਸੇ ਵਾਲਾ।
ਤੇ ਆ ਗਿਆ
ਹਾਂ ਸਿੱਧੂ ਬਾਈ, ਠੀਕ ਆ ਕੰਮ?
ਆ ਜਾ। ਇਹ ਲੱਤ ਭਰੇਕਾ ਸਿੱਧੂ ਮੂਸੇ ਵਾਲੇ ਦਾ ਪੈਂਦਾ, ਬਸ ਥੋੜਾ ਰੰਗ ਤੇ ਮਾਰ ਖਾ ਗਿਆ, ਜੇ ਮਾੜੀ ਕਰੀਮ ਕਰੂਮ ਲਾ ਕੇ ਨਾ ਕੋਈ ਚਿੱਟਾ ਜਿਹਾ ਹੋ ਜਵੇ ਆਪਾਂ ਲੋਕ।
ਰੰਗ ਤਾਂ ਪਾਊਡਰ ਲਾ ਦਿੰਦੇ ਇਹਦੇ ਚਿੱਟਾ,
ਨਹੀਂ ਦੱਸਿਓ ਬਾਈ ਕਮੈਂਟਾਂ, ਪੈਂਦਾ ਭੁਲੇਖਾ ਨਾ ਉੱਕਣੇ ਪੈਂਦਾ।
ਪਰ ਪਾਊਡਰ ਲੈਣ ਜਾਊਂਗਾ ਇੱਥੇ ਆਟਾ ਉਟਾ ਹੈਗਾ ਉਹ ਲਾ ਦਿੰਦੇ ਆ।
ਇਹਨੂੰ ਕਰੀਮ ਦਿੰਦੇ ਆ ਕੋ ਲੈ ਕੇ ਨਾ, ਫੈਰ ਲਵਲੀ ਲੈ ਕੇ ਦਿੰਦੇ ਆ, ਫੈਰ ਲਵਲੀ ਲਾ ਕੇ ਐਨ ਆਪਾਂ ਨੇ ਸਿੱਧੂ ਮੂਸੇ ਵਾਲਾ ਦਾ ਪੱਕਾ 100% ਭੁਲੇਖਾ ਪੈਂਦਾ, ਮੁੱਛਾਂ ਜਿਹੀਆਂ ਕੁੰਡੀ ਜਿਹੀ ਮਾਰਦੇ ਨਾ।
ਨਹੀਂ, ਤੂੰ ਉਹਦਾ ਫੈਨ ਆ ਉਹਦਾ?
ਮੈਂ ਕਹਿੰਦੀ ਤੂੰ ਕਿਹਦਾ ਫੈਨ ਆ?
ਫੈਨ ਆ।
ਨਾ ਤੂੰ ਕਿਹਦਾ ਫੈਨ ਆ?
ਆਪਾਂ ਨੇ
ਪਤਾ ਨਹੀਂ।
ਸਾਰਿਆਂ ਦੇ ਫੈਨ ਆ। ਕਿਉਂ ਜੀ?
ਚਲੋ ਚਲੋ, ਕੱਢੋ ਮਸ਼ੀਨਾਂ ਫਿਰ, ਚਲੋ।
ਨਹਾ ਲਏ ਅੱਜ, ਨਹਾ ਕੇ ਬਾਈ ਸੁਰਤ ਜੀ ਆ ਗਈ ਸਰੀਰ ਨੂੰ। 4-5 ਦਿਨਾਂ ਬਾਅਦ ਨਹਾਤੇ ਆ। ਮੈਂ ਕਹਿੰਦਾ ਵੀ ਅੱਜ ਤੋਂ ਚਾਨਣ ਆਇਆ ਦੇਖਣ ਲੱਗਾ, ਨਹੀਂ ਨੇਰ ਜਿਹਾ ਵੀ ਹੋਇਆ ਪੈਦਾ ਹੈਗਾ ਨਹੀਂ ਹੋਇਆ ਤਾਂ ਨੇਰਾ ਜਿਹਾ।
ਨਾਲੇ ਗਿਆਨੀ ਗਿਆਨੀ ਤੋਂ ਹੀ ਨੇਰ ਹੋਣਾ ਹੈ।
ਗਿਆਨੀ ਦਾ ਨੇਰ ਹੋਇਆ ਹੀ ਆ।
ਇਹ ਤਾਂ ਉਹੀ ਸੋਚਦੀ ਜਿਹੜੇ ਅੱਜ।
ਗਿਆਨੀ ਦੀ ਦੁਨੀਆ ਤੇ ਕੱਲ ਦੀ ਉਜੜੀ ਹੋਈ ਆ, ਤੂੰ ਕਹਿੰਦਾ ਇਹ ਮਰ ਜਾਵੇਗੀ।
ਗਿਆਨੀ, ਜਿੱਥੇ ਮਾੜਾ ਟਾਈਮ ਹੋਊਗਾ ਮੈਂ ਤੈਨੂੰ ਆਪੇ ਦੱਸ ਦੂੰਗਾ ਵੀਰੇ, ਸਾਂਭ ਲਿਆ ਕਰ ਮੇਰੀ ਗੱਲ।
ਹਾਂ,
ਜਿੱਕਣਾ ਤੈਨੂੰ ਸਮਝਾਉਂਦਾ ਹੁੰਦਾ, ਮਾੜਾ ਟਾਈਮ ਹੁੰਦਾ, ਮੈਂ ਤੈਨੂੰ ਆਪੇ ਸਮਝਾ ਦੇ ਕਰੂੰਗਾ। ਹਾਂ, ਤੈਨੂੰ ਮੈਂ ਉਦਣ ਤਾਂ ਹੀ ਦੱਸਤਾ ਤਾ ਪਹਿਲਾਂ ਹੀ।
ਮਾੜਾ ਟਾਈਮ ਤੇ ਤੂੰ ਹੀ ਲਿਆਂਦਾ ਉਹਨੂੰ, 2 ਦਿਨ ਪਹਿਲਾਂ ਕਹਿਤਾ ਬਾਰਡਰ ਆ ਗਿਆ।
ਮਾੜਾ ਟਾਈਮ ਅੱਜ ਦੂਜੀ ਵਾਰੀ ਕਰੰਟ ਲਵਾਤਾ।
ਦੂਜੇ ਦੀ ਕਰੰਟ।
ਮੈਂ ਥੋੜੀ ਲਵਾਇਆ, ਤੂੰ ਤਾਂ ਬੈਟਰੀ ਵੀ ਛਾੜ ਕਰਨ ਲੱਗਿਆ ਤਾਂ ਚਾਰਜ।
ਹੋ ਗਿਆ ਕਰਨ ਲੱਗੇ ਮਸ਼ੀਨ।
ਚਲੋ ਜੀ, ਚਲੋ ਫਿਰ।
ਚਲੋ ਚਲੋ,
ਲਓ ਜੀ ਬਾਈ ਜੀ, ਲੰਚ ਟਾਈਮ ਕਰਕੇ ਨਿਕਲੇ ਬਾਹਰ, ਸੂਈ ਗਾਉਂ ਤੇ ਅੱਗੇ ਨਿਕਲੇ ਤੇ ਬਾਈ ਜੀ। ਮਿਲਦੇ ਆ ਬਾਈ ਜੀ ਅੱਗੇ ਚੱਲ ਕੇ। ਲਓ ਜੀ ਬਾਈ ਜੀ, ਰੋਡ ਦਾ ਹਾਲ ਦੇਖੋ ਕਿੰਨਾ ਬੁਰਾ, ਬੁਰਾ ਕਹਿੰਦਾ ਚੰਗਾ।
ਬਹੁਤ ਖਰਾਬ ਆ ਰੋਡ,
ਇੱਧਰ ਮਸਰੀ ਗਈ। ਹਾਂਜੀ ਬਾਈ ਜੀ,
ਬਹੁਤ ਖਰਾਬ ਆ ਰੋਡ ਯਾਰ।
ਬਹੁਤਾ ਬੁਰਾ ਹਾਲ ਆ ਬਾਈ। ਕਿਹੜਾ ਟਾਈਮ ਹੋ ਗਿਆ ਤੁਰਿਆ ਨੂੰ ਆਪਾਂ ਨੇ ਆਏ
ਪੱਚ ਪੱਚ ਜੇ ਲਾਏ ਹੋਏ ਆ, ਮਸ਼ੀਨ ਬਹੁਤ ਉੱਭੜਦੀ ਆ, ਦਾੜ ਦਾੜ ਬਸ।
ਆਏ ਨੇ, ਟਾਈਮ ਬਹੁਤ ਲੈ ਲਿਆ ਰੋਡ ਨੇ, ਇਹਨੇ ਬਹੁਤ ਟਾਈਮ ਖਾ ਲਿਆ ਆਪਣਾ।
ਹੋਰ ਇੱਕ ਰੋਡ ਸਿੰਗਲ ਆ,
ਰੋਡ ਸਿੰਗਲ ਆ, ਟਾਈਮ ਵੀ ਜ਼ਿਆਦਾ ਲੱਗ ਰਿਹਾ।
ਸਿੰਗਲ ਹੋਵੇ ਬੰਦਾ ਇੱਧਰ ਉੱਧਰ ਘੁਮਾ ਘੁਮਾ ਕੇ ਕੱਢੀ ਜਾਂਦਾ ਨਾ।
ਚਲੋ
ਬਾਕੀ ਆਉਣਾ ਅੱਗੇ ਚੈੱਕ ਪੋਸਟ ਆਉਣੀ ਆ ਇੱਕ, ਹੁਣ ਉੱਥੇ ਪੂਰੀ ਮਸ਼ੀਨ ਦੀ ਚੈਕਿੰਗ ਹੋਣੀ ਆ,
ਠੀਕ ਆ ਜੀ।
ਉਹਦੇ ਬਾਅਦ ਫਿਰ ਸਿੱਧਾ ਭੱਜੂਗਾ ਗਾਣਾ।
ਲਓ ਜੀ ਬਾਈ, ਇੱਧਰ ਰਿੰਡੇ ਰਿੰਡ ਖੜੀ ਆ, ਦੇਖ ਲਓ। ਇਹ ਰਿੰਡ ਦੇ ਖੇਤ ਆ ਜੀ।
ਡੀਜ਼ਲ ਕੰਬਾਈਨਾਂ 'ਚ ਥੋੜਾ ਹੀ ਤਾਂ ਆਉਣਾ, ਹੁਣ ਵੀ ਫੇਰ ਫੁੱਲੇ ਕਰਾ ਦਿਓ, ਥੋੜਾ ਜਿਹਾ ਰਹਿ ਗਿਆ। ਵੀ 5000 ਦਾ ਰਾਤ ਰਾਜਸਥਾਨ 'ਚ ਪਾਇਆ ਤਾਂ ਉਹਦੇ ਕਹਿੰਦੇ ਸਸਤਾ ਗੁਜਰਾਤ 'ਚ ਹਨਾ, ਰਾਜਸਥਾਨ 'ਚ ਮਹਿੰਗਾ ਤਾ, ਉਹਦੇ ਕਰਕੇ ਚਾਰ ਕੁ ਉਂਗਲ ਉਣੀ ਰਹਿ ਗਈ ਬਸ। ਹੁਣ 20,000 ਦਾ ਫੇਰ ਪਵਾਤਾ, 5 ਦਾ ਰਾਤ ਪਵਾ ਲਿਆ ਤਾ।
बिल निकलना है?
ਬਿੱਲ ਕੀ ਜ਼ਰੂਰਤ ਨਹੀਂ ਹੈ, ਰਹਿਣ ਦੇ।
नहीं है। फोटो ले।
20,000 ਦਾ ਪਵਾ ਲਿਆ। ਇੱਥੇ ਯਾਰ ਰਾਜਸਥਾਨ ਸੇ ਸਸਤਾ ਹੈ ਯਹਾਂ, ਰਾਜਸਥਾਨ ਸੇ ਸਸਤਾ ਹੈ ਯਹਾਂ। ਚਲੋ, ਹੋ ਗਿਆ।
ਹੋ ਗਿਆ।
ਹਾਂ। ਉਹ ਗਈ ਵਿਸ਼ਾਲ ਨੇ, ਉਹਨਾਂ ਨੇ ਹੀ ਪਵਾਇਆ। ਉਹਨਾਂ ਨੇ ਕਿੰਨੇ ਦਾ ਪਾਇਆ ਭਜਨ?
7000 ਦਾ ਪਾਇਆ।
ਹੈਂ?
7000 ਦਾ।
ਬਸ।
ਹਾਂ।
ਚਲੋ ਚੱਲਦੇ ਆਂ ਜੀ ਹੁਣ ਅੱਡੇ ਕਨੀ ਵੀ ਵੱਧਦੇ ਆ ਹੋਰ। ਆ ਆਪਣੇ ਉਹ ਆ ਬਾਈ, ਉਹ ਬੈਰੀ ਵੱਲ ਨਾ ਰੋਡ ਦੇ ਉੱਤੇ ਆਪਾਂ ਸੂਈ ਗਾਉਂ ਲੰਘ ਕੇ ਆਉਂਦੇ ਯਾਰ ਹਨਾ।
ਗਿਆਨੀ।
ਸਾਰੀ ਤਲਾਸ਼ੀ ਮਸ਼ੀਨ ਦੀ ਹੈ ਨਾ, ਸਮਾਨ ਸਾਰਾ ਕੇਰਾਂ ਕਢਾ ਕੇ ਉਹਨਾਂ ਨੇ ਤਸੱਲੀ ਕਰਾਈ ਆ ਸਮਾਨ ਦੀ ਐਨ ਪੂਰੀ A to Z। ਭਜਨ ਹੋ ਗਈ, ਭਜਨ ਹੋ ਗਈ, ਓਕੇ ਓਕੇ ਹੋ ਗਈ।
ਹਾਂ, ਨਹੀਂ, ਆਓ।
ਹਾਂ ਵੀ ਗਿਆਨੀ, ਹੋ ਗਈ।
ਗਿਆਨੀ।
ਗਿਆਨੀ ਦੇ ਬੀਪੀ ਦੀਆਂ ਗੋਲੀਆਂ ਮਗਰੇ ਪਏ ਤਾਂ ਕਹਿੰਦਾ ਨਸ਼ੇ ਦੀਆਂ ਗੋਲੀਆਂ।
ਕੋਈ ਨਾ, ਥੱਲੇ ਬਹਿ ਜਾ ਮੂਹਰੇ।
ਹਾਂ ਗਿਆਨੀ, ਕਿਆ ਕਹਿੰਦਾ?
ਆਹੋ। ਭਰਾਵਾ, ਖਾ ਕੇ ਦੇਖ, ਮੈਂ ਕਿਹਾ ਨਸ਼ਾ ਹੈਗਾ ਇਹ 'ਚ।
ਓਏ ਗਿਆਨੀ ਨੂੰ, ਗਿਆਨੀ ਕੋਲ ਨਾ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ, ਕਹਿੰਦਾ ਨਸ਼ੇ ਦੀਆਂ। ਗਿਆਨੀ ਕਹਿੰਦਾ ਖਾ ਕੇ ਦੇਖ ਲੈ ਨਸ਼ਾ ਹੈਗਾ ਕਿ ਨਹੀਂ। ਚਲੋ ਚਲੋ।
ਕੌਣ ਡਾਕਟਰ ਲਿਖ ਕੇ ਦਿਆ ਹੈ?
ਹਾਂ।
ਕਹਿੰਦਾ ਕੌਣ ਡਾਕਟਰ ਲਿਖ ਕੇ ਦਿਆ?
ਵੀ ਕਿਹੜੇ ਡਾਕਟਰ ਲਿਖ ਕੇ ਤੇ ਮੈਂ ਦੱਸਿਆ, ਮੈਂ ਕਿਹਾ ਅਸੀਂ ਯਾਰ ਪਰਦੇਸੀ ਬੰਦੇ ਆ ਨਾ, ਖੇਤਾਂ 'ਚ ਸਾਡੇ ਡੇਰੇ ਆ, ਸਾਡਾ ਕਿਹੜਾ ਘਰ-ਬਾਰ ਆ, ਗੋਲੀ ਅਸੀਂ ਲੈ ਕੇ ਚੱਲਦੇ ਮਾੜੀ ਮੋਟੀ ਬੁਖਾਰ ਬਖੂਰ ਦੀ ਨਾਲ, ਹਨਾ ਬਾਈ। ਐ ਆ ਨਾ ਵੀ ਕੇਰਾਂ ਬੰਦੇ ਨੂੰ ਚੱਕਰਾਂ ਜੇ ਪਾਉਣਾ ਆਉਂਦਾ ਹਨਾ। ਚਲੋ ਇਹਨਾਂ ਦੀ ਵੀ ਡਿਊਟੀ ਆ ਨਾ, ਚਲੋ ਵਧੀਆ ਵੀ ਡਿਊਟੀ ਤਾਂ ਬਾਈ ਹੈਗੀ ਆ ਨਾ, ਚੈਕਿੰਗ ਤਾਂ ਜਿਹੜੀ ਹੁੰਦੀ ਉਹ ਹੁੰਦੀ ਆ, ਨਾਲ ਜਿਹੜਾ ਥੁੱਕ ਲੱਗਦਾ ਉਹ ਜ਼ਿਆਦੇ ਮਾਰਦਾ। 1000 ਰੁਪਈਆ ਲੈ ਗਿਆ ਦੋ ਮਸ਼ੀਨਾਂ ਦਾ। ਬਾਕੀ ਪਿੱਛੇ ਤੁਸੀਂ ਦੇਖਿਆ ਨਾ, ਗੁਜਰਾਤ ਐਂਟਰ ਕਰਿਆ ਤਾਂ ਵੀ 500 ਚ ਕਰਿਆ, ਪਿੱਛੇ ਰਾਜਸਥਾਨ ਛੱਡਿਆ ਤਾਂ ਵੀ 500 ਚ ਕਰਿਆ, ਇਹਕੋ ਵਿਚਾਲੇ ਜੇ ਮਿਲ ਗਏ ਉਹ ਵੀ 500 ਚ ਕਰਿਆ। ਵੀ ਘੱਟੋ ਘੱਟ ਵੀ 5, 7, 10,000 ਰੁਪਈਆ ਤਾਂ ਇਹਨਾਂ ਦਾ ਹੀ ਲੱਗ ਰੱਖ ਕੇ ਆਵੇ ਬੰਦਾ, ਕਹਿੰਦੀ ਆ ਨਾ।
ਸੱਚੀ ਗੱਲ ਹੈ ਜੀ।
ਹਾਂ।
ਸੱਚੀ ਗੱਲ ਹੈ।
ਜੇ ਤੇਰੀ ਬਲੱਡ ਪ੍ਰੈਸ਼ਰ ਦੀ ਗੋਲੀ ਕਿਤੇ ਬਣ ਜਾਂਦੀ ਨਸ਼ੇ ਦੀ, ਰੁਪਈਆ 10-12 ਹਜ਼ਾਰ ਚ ਕਿਹੜਾ ਚੁੱਕਣਾ ਵਾ? ਹੈਂ?
ਉਹ ਮੈਂ ਰੱਖਦਾ ਸੀ।
ਇਹ ਰੱਖਦੇ ਆ ਬਾਈ, ਅਸੀਂ ਬਾਹਰ ਰਹਿਣਾ, ਆਪਣਾ ਕਿਹੜਾ ਘਰ-ਬਾਰ ਆ, ਉਹਨੂੰ ਵੀ ਤਾਂ ਕੋਈ ਕਿਹਾ ਵੀ ਸਾਡਾ ਕਿਹੜਾ ਘਰ-ਬਾਰ ਆ ਨਾ, ਅਸੀਂ ਉਰੇ ਕਿਹੜਾ ਕਿਸੇ ਦੇ ਰਿਸ਼ਤੇਦਾਰੀ ਜਾਂ ਕਿਤੇ, ਸਾਡਾ ਤਾਂ ਖੇਤਾਂ 'ਚ ਕਈ ਵਾਰ ਡੇਰਾ ਹੈ ਨਾ, ਮੋਟਰ ਨਹੀਂ ਜਾਂਦਾ ਰਾਤ ਬਰਾਤ ਬੰਦੇ ਦੇ ਇੱਧਰ ਉੱਧਰ ਨਹੀਂ ਜਾ ਹੁੰਦਾ ਡਾਕਟਰ ਕੋਲੇ। ਚਲੋ ਐਂ ਵੀ ਜਿਹੜੀ ਇੱਕ ਅੱਧੀ ਗੋਲੀ ਪਈ ਹੁੰਦੀ ਆ, ਬੰਦਾ ਉਹਦੇ ਗੈਲ ਸੈੱਟ ਹੋ ਜਾਂਦਾ। ਚੱਲੀਏ ਫਿਰ ਹੁਣ? ਚਲੋ ਚੱਲਦੇ ਆਂ ਜੀ ਫਿਰ ਹੁਣ। ਆਪਾਂ ਸਿੰਗਲ ਰੋਡ ਆ ਕੇ ਬੜਾ X 4 line road ਫੜਿਆ ਜਦੋਂ ਆ ਕੇ, ਉਹਦੇ ਤੇ ਪੈਂਦੀ ਹੈ ਚੌਂਕੀ ਇਹ। ਬਾਕੀ ਵਿਸ਼ਾਲ ਮਸ਼ੀਨ ਵੀ ਐਨ ਓਕੇ, ਕੁਛ ਨਹੀਂ ਨਿਕਲਿਆ ਉਹਦੇ ਵਿੱਚੋਂ। ਪਿਛਲੀ ਵਾਰ ਵੀ ਬਾਈ ਸਾਡਾ ਓਕੇ ਰਿਪੋਰਟ ਤੀ ਹੈ ਨਾ ਬਾਈ, ਆਪਾਂ ਖਾਂਦੇ ਪੀਂਦੇ ਨਹੀਂ ਕੁਛ, ਸਾਡੇ ਕੋਲ ਹੋਣਾ ਕੀ ਹੈ, ਕਹਿੰਦੀ ਹੈ ਕਿ ਨਹੀਂ?
ਸੱਚੀ ਗੱਲ ਹੈ ਜੀ।
ਹਾਂ, ਬਾਕੀ ਇਹਨਾਂ ਦੀ ਡਿਊਟੀ ਹੈ ਆਪਣੀ ਨਿਭਾ ਰਹੇ ਆ, ਆਪਾਂ ਆਪਣੀ ਡਿਊਟੀ ਕਰ ਰਹੇ ਆ ਨਾ। ਚਲੋ ਚੱਲਦੇ ਆਂ ਜੀ ਹੁਣ ਗਾਹਾਂ, ਮਿਲਦੇ ਆ ਫਿਰ ਤੁਹਾਨੂੰ। ਬੰਦੇ ਨੂੰ ਫੋਨ ਬਹੁਤ ਆਉਂਦੇ ਵਿਸ਼ਾਲ ਵਾਲੇ ਨੂੰ, ਜਿੱਥੇ ਫੋਨ ਆ ਜਾਵੇ ਨਾ ਉੱਥੇ ਹੀ ਫਿਰ ਬ੍ਰੇਕ ਲੱਗ ਜਾਂਦੀ ਆ। ਆਹ ਦੇਖ ਲਓ ਬਾਈ, ਨੂਣ ਆ ਨਾ, ਜੇ ਆਪਾਂ ਬਣਦਾ ਦੇਖ ਲਈਏ ਨਾ ਵਿੱਚ, ਆਹ ਸਾਰਾ ਸਾਈਡਾਂ ਤੇ ਪਿਆ ਨਾ ਜਿਹੜਾ ਆਹ ਪਾਣੀ ਦੇ ਕੰਢਿਆਂ ਤੇ, ਇਹ ਸਾਰਾ ਨਮਕ ਆ ਇਹ। ਇਹੀ ਜਾ ਕੇ ਫਿਰ ਫੈਕਟਰੀਆਂ ਜਾ ਕੇ ਨਾ ਫਿਲਟਰ ਫੁਲਟਰ ਉਹ ਕਰਦੇ ਹੋਣੇ ਇਹਨੂੰ ਕਰਕੇ, ਫੇਰ ਕਿਤੇ ਜਾ ਕੇ ਆਪਣੇ ਕੋਲ ਪਹੁੰਚਦਾ ਇਹ। ਦੇਖ ਲਓ ਬਾਈ ਕਿੱਦਾਂ ਨੂਣੇ ਨੂਣ ਪਿਆ, ਸੜਕਾਂ ਤੇ ਵੀ ਨੂਣੇ ਨੂਣ ਚੜ੍ਹਿਆ ਪਿਆ। ਦੇਖੋ ਸਾਈਡਾਂ ਤੇ, ਆਹ ਦੇਖੋ ਸਾਰਾ ਹੀ ਇੱਕ ਨੇ, ਪਤਾ ਨਹੀਂ ਰੱਬ ਦੀ ਕੁਦਰਤ ਦਾ ਹੀ ਉਹ ਆ ਰੇ ਵੀ ਵਿੱਚ ਤੇ ਹੀ ਨੂਣ ਨਿਕਲੀ ਜਾਂਦਾ, ਦੇਖ ਲਓ ਤੁਸੀਂ।
ਇੱਕ ਬੰਦਾ ਉੱਪਰ ਵੀਡੀਓ ਬਣਾਉਣ ਲੱਗਿਆ ਬੈਠਾ। ਛਡਾ ਕੇ ਨਾਲ ਲੱਗਦੀ ਇੱਕ ਜ਼ਿਲ੍ਹੇ ਦੀ ਹੋਰ, ਜਿੰਨੀਆਂ ਕਹਿੰਦੇ ਜ਼ਿਲ੍ਹੇ ਦੀਆਂ ਚੌਂਕੀਆਂ, ਉਨੀਆਂ ਬਾਈ ਕਟਾਉਣੀਆਂ ਪੈਣੀਆਂ ਹਨਾ। ਇਹ ਕਹਿੰਦਾ 3000 ਤਿੰਨ ਮਸ਼ੀਨਾਂ ਦਾ ਇਹ, ਉਹ ਵਿਚਾਰੇ ਵਿਸ਼ਾਲ ਵਾਲੇ ਮੁੰਡੇ ਹਨਾ, ਮਾਛੀਵਾੜੇ ਦੇ ਆਪਣੇ ਦੇ, ਇੱਥੇ ਮਸੀਂ ਖਿੱਚ ਦੂਗੇ 500 ਚ ਨਬੇੜੀ। ਦੱਸੋ ਬਾਈ, ਕੰਬਾਈਨਾਂ ਵਾਲੇ ਕੀ ਬਚਾ ਕੇ ਲੈ ਜਾਣਗੇ? ਹੈਂ, ਇਹ ਤਾਂ ਇਹਨਾਂ ਦਾ ਹੀ ਢਿੱਡ ਭੂਰਾਂਗੇ ਬਸ, ਹੋਰ ਤਾਂ ਕੋਈ ਕੰਮ ਨਾ ਰਹਿ ਗਿਆ ਸਾਨੂੰ। ਹਾਂ ਫੋਰਮੈਨ, ਧੱਕਾ ਹੀ ਹੁੰਦਾ। ਹਰੇਕ ਜ਼ਿਲ੍ਹੇ ਦੀ ਐਂਟਰੀ ਆ, ਦੱਸ ਕਿ ਕਿਹੜਾ ਦੇ ਰੂ 3000 ਰੁਪਈਆ? ਹਾਂ, ਅਸੀਂ ਤਾਂ ਬਈ ਕਹਿ ਤਾ ਬਾਈ ਹੁਣ, ਮੈਂ ਕਿਹਾ ਜਿਹੜਾ ਕੋਈ ਕਰਨਾ ਕਰ ਲਓ, ਚੈੱਕ ਕਰਨੀ ਆ ਚੈੱਕ ਕਰ ਲਓ ਹਨਾ। ਨਿਕਲਿਆ ਆ ਤਾਂ ਮਸ਼ੀਨ ਛੱਡ ਜਾਂਗੇ, ਨਾ ਕੁਛ ਨਿਕਲਿਆ ਫੇਰ ਦੱਸੋ ਕੀ ਹੋਊਗਾ? ਫੇਰ ਚੁੱਪ ਕਰ ਜਾਂਦੇ ਆ। ਰੱਖ ਕੇ ਆਪ ਹੀ ਦੇਣਾ, ਆਪਣਾ ਕਿਹੜਾ ਜ਼ੋਰ ਚੱਲਣਾ ਹੈਗਾ ਨਹੀਂ। ਦਾਰੂ ਦੀ ਬੋਤਲ ਰੱਖ ਕੇ ਫੜਾ ਦੇ ਤਾਂ ਫੜਾ ਦੇ, ਕਿ ਨਹੀਂ? ਚਲੋ ਛੁੱਟਿਆ ਖਹਿੜਾ, ਸ਼ੁਕਰ ਕਰਦੇ ਆ ਜੀ। ਹੁਣ ਵਿਸ਼ਾਲ ਤੇ ਬਹਿ ਗਿਆ ਮੈਂ, ਕਰਤਾਰੋ ਪਿੱਛੇ ਆਉਂਦੀ ਆ ਆਪਣੀ, ਇੱਕ ਵਿਸ਼ਾਲ ਹੋਰ ਆਉਂਦੀ ਆ ਮਗਰ, ਉਹ ਦੇਖੋ। ਇਹ ਵੀ ਬੰਦੇ ਆਪਣੇ ਮਾਛੀਵਾੜਾ ਸਾਹਿਬ ਦੇ ਹੀ ਆ, ਲਾਗੇ ਦੇ ਹੀ ਆ ਮੇਰੇ ਦੇ ਬੰਦੇ, ਮੇਰੇ ਪਿੰਡ ਦੇ ਕੋਲ ਦੇ ਹੀ ਆ, 20 ਕੁ ਕਿਲੋਮੀਟਰ ਦੇ ਆ। ਚਲੋ ਠੀਕ ਆ ਬਾਈ। ਬਾਈ ਰੋਡ ਤੇ ਆਉਂਦੇ ਆਉਂਦੇ ਨਾ ਚਾਹ ਲੱਗੇ ਤੇ ਪੀਣ। ਆਹ ਪੁਰਜਾ ਦੇਖੋ ਤੁਸੀਂ ਬਾਈ, ਟਾਇਰ ਅਣਗਿਣਤੇ ਲੱਗੇ ਪਏ ਆ ਵੀ ਉੱਪਰ ਵਜਨ ਪਤਾ ਨਹੀਂ ਕਿਹੜੇ ਹਿਸਾਬ ਦਾ, ਕਿੰਨਾ ਕੁ ਵਜਨ ਹੋਊਗਾ ਬਾਈ। ਜੇ ਕਿਤੇ ਟਾਇਰ ਇਹਦੇ ਇਕੱਠੇ ਲਾਉਣੇ ਪੈ ਜਾਣ ਕਿਤੇ, ਕੀ ਹਾਲਤ ਹੁੰਦੀ ਹੋਊਗੀ ਮਾਲਕ ਦੀ, ਹੈਂ ਗਿਆਨੀ ਨਾਟੀ?
ਇਹ ਮਾਲਕ
ਮੈਂ ਕਿਹਾ ਇਹਦਾ ਆਪਾਂ ਕੰਬਾਈਨਾਂ ਨੂੰ ਜੇ ਜੋੜਾ ਲਵਾਉਣਾ ਪੈ ਜਾਵੇ ਤਾਂ ਜਾਨ ਨਿਕਲ ਜਾਂਦੀ ਹੈ ਨਾ। ਆਓ ਦੇਖੋ ਤੁਸੀਂ, ਇਹਨੂੰ ਕਿੰਨੇ ਟਾਇਰ ਲੱਗਦੇ ਹੋਣਗੇ, ਤੁਸੀਂ ਦੱਸਿਓ ਬਾਈ ਜਰੂਰ, ਜੇ ਕੋਈ ਚਲਾਉਂਦਾ ਹੋਇਆ ਮੇਰੇ ਵੀਰ ਨੇ ਕਿਸੇ ਨੇ ਗਿਣੇ ਹੋਣ ਕਦੇ ਹਨਾ। ਬਾਕੀ ਉਹ ਬੰਦਿਆਂ ਦੇ ਪਤਾ ਲੱਗੂਗਾ ਨਾ ਵੀ ਕਿੰਨੇ ਆ।
ਹੋਣੇ ਆ ਭਾਜੀ ਅੰਬਾਨੀਆਂ ਅੰਬੂਨੀਆਂ ਦੇ।
ਹਾਂ, ਉਹਨਾਂ ਦੇ ਹੀ ਆ ਇਹ। ਆਹ ਦੇਖ ਲਾ ਕੱਡਾ ਕੱਡਾ ਜੁਗਾੜ ਆ, ਹੈਂ। ਟਾਇਰ ਦੇਖ ਤੂੰ, ਵਿਚਾਲੇ ਵੀ ਟਾਇਰ ਆ।
ਪਰ ਯਾਰ ਇਹ ਰੋਡ ਤੇ ਕਿਹੜੇ ਤੇ ਚੱਲਦੇ ਹੋਣਗੇ?
ਬਾਈ ਰੋਡ ਨਹੀਂ, ਇਹ ਤਾਂ ਆਪਣੇ ਗੁਜਰਾਤ ਤੇ ਬਠਿੰਡੇ ਗਿਆ, ਪਤਾ ਕਿੰਨੇ ਚ ਗਿਆ? ਸਾਲ ਚ ਗਿਆ ਪੂਰੇ ਚ।
ਸਾਲ ਚ ਹੀ?
ਹਾਂ, ਇੱਕ ਸਾਲ ਲੱਗ ਗਿਆ ਪੂਰਾ। ਬਾਹੂਬਲੀ ਟਰੱਕ ਦਾ ਨਾਮ ਰੱਖਿਆ ਤਾ ਆਪਣੇ ਪੰਜਾਬੀਆਂ ਨੇ ਉਹਦਾ, ਨਿਊਜ਼ ਵਾਲਿਆਂ ਨੇ।
ਤੇ ਬੋਰਡ ਬੂਰਡ ਵੀ ਇਹਨੇ ਪੱਟਦੇ ਰਾਹ 'ਚ।
ਹਾਂ, ਬੋਰਡ ਬਾਈ ਇਹ ਤਾਂ ਜਿੱਥੇ ਨੂੰ ਨਹੀਂ ਲੰਘਦੇ, ਪੁਲ ਤੰਗ ਆ, ਉੱਥੇ ਪੁਲ ਸਪੈਸ਼ਲ ਲੱਗਦਾ ਇਹਦੇ ਵਾਸਤੇ।
ਨਹੀਂ, ਇਹ ਹੈ ਕੀ ਚੀਜ਼ ਵਾਸਤੇ ਹੋਊਗਾ?
ਉਹ ਟਰਾਲੇ ਮਗਰ ਪੈਂਦੇ ਆ, ਉਹ ਤੇ ਖੜੇ, ਉਹ ਟਰਾਲੇ ਖੜੇ ਨੇ, ਉਹਨਾਂ ਦੇ ਮਗਰ ਪੈਂਦੇ ਆ, ਉਹ ਤੇ ਖੜੇ।
ਚਲੋ ਉਹ ਦੇਖ ਲੈਂਦੇ। ਨਹੀਂ, ਨਹੀਂ, ਉਦਾਂ ਹੈ ਭਾਜੀ, ਆਈਟਮ ਕੀ ਹੋਊਗੀ?
ਪਤਾ ਨਹੀਂ, ਉਹ ਪੁੱਛ ਕੇ ਪਤਾ ਲੱਗੂਗਾ। ਬਾਈ ਰੋਟੀ ਬਣਾਉਂਦੇ ਉੱਪਰ। ਚਲੋ ਦਿਖਾਉਣਾ ਤੁਹਾਨੂੰ ਕੋਲ ਤੇ ਬਾਈ ਹੁਣ। ਬਾਈ ਹਨਾ, ਰਾਬੜੇ ਵਾਲੀ ਮਸ਼ੀਨ ਤਾਂ ਪਿੱਛੇ ਲਾਈ ਹੋਈ ਹੈ ਇਹਨਾਂ ਨੇ ਬਾਈ ਉਹਨਾਂ ਨੇ। ਹੁਣ ਇਹ ਵੀ ਆਪਣੇ ਲਾਗੇ ਦੇ ਹੀ ਆ, ਮਾਛੀਵਾੜਾ ਸਾਹਿਬ ਦੇ ਆ ਮੁੰਡੇ ਜਿਹੜੇ ਚਲਾਉਂਦੇ ਆ ਮਸ਼ੀਨ। ਬਾਕੀ ਇਹਨਾਂ ਪੁੱਛਦੇ ਆ। ਔਰ ਬਾਈ, ਕਿਆ ਹਾਲ ਆ? ਹਾਂ, ਕਿਹੜਾ ਏਰੀਆ ਤੇਰਾ?
ਮੇਰਾ ਏਰੀਆ ਹਰਿਆਣਾ।
ਹਰਿਆਣਾ। ਅੱਛਾ, ਇੱਧਰ ਜ਼ਮੀਨ ਜਮੂਨ ਲਈ ਹੋਈ ਹੈ?
ਇੱਧਰ ਖੇਤੀ ਕਰਦੇ ਠੇਕੇ ਤੇ ਲੈ ਕੇ।
ਕਿੰਨੇ ਕਿੰਨੇ ਵਿੱਘੇ ਕਰਦੇ ਆ?
ਇਹ 300 ਏਕੜ।
300 ਏਕੜ ਦੀ ਕੰਬਾਈਨ ਆਪਣੀ ਉਹ ਲਿਆਇਆ ਵਾ ਵੀ ਕਿਸੇ ਦੀ ਲੋੜ ਨਹੀਂ ਮਿੰਨਤ ਕਰਨੇ ਦੀ ਹੈਂ। ਠੀਕ ਆ, ਠੀਕ ਆ। ਉਹ ਆ ਵੀ ਮਿੱਤਰੋ, ਕਿਆ ਹਾਲ ਆ? ਕਿਹੜਾ ਇਹ ਪਿੰਡ ਤੁਹਾਡਾ?
ਮਾਛੀਵਾੜਾ ਸਾਹਿਬ।
ਇਹ ਮਾਛੀਵਾੜੇ ਸਾਹਿਬ ਦਾ ਵੀਰੇ, ਆਪਣੇ ਲਾਗੇ ਦੇ ਹੀ ਆ ਇਹ। ਅੱਛਾ, ਨਵੀਂ ਉਹ ਲਿਆਏ ਕੰਪਨੀ ਚੋਂ?
ਹਾਂਜੀ, ਨਵੀਂ ਲਿਆ।
ਆਪ ਦੀ ਵੱਢਣ ਵਾਸਤੇ ਨਵੀਂ ਉਹ ਲਿਆਇਆ ਵੀ ਕਾਹਨੂੰ ਕਿਸੇ ਦੀ ਮਿੰਨਤ ਕਰਨੀ ਆ।
ਬਿਲਕੁਲ ਜੀ, ਆਪਕੀ ਵੱਢਣ ਵਾਸਤੇ।
ਆਪਣੀ ਸਪੈਸ਼ਲ ਲੈ ਕੇ ਆਇਆ ਆਪਣੇ ਵਾਸਤੇ। ਆ ਨਵੀਂ ਉਹ ਕਢਾ ਕੇ ਲਿਆਇਆ, ਨਵੀਂ ਉਹ ਲਿਆਇਆ ਵਿਸ਼ਾਲ 435। ਬਾਕੀ ਇਹ ਨਾ ਮਸ਼ੀਨ ਸੋਹਣੀ ਹੈ ਵੀ ਕਰਤਾਰ ਵੀ ਦੇਖੋ ਨਾ ਬੱਚਾ ਸੱਚੋ ਵਿਸ਼ਾਲ ਨਖਰਾ ਦੇਖੋ ਬਾਈ ਦਾ ਨਾ, ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਨਾ ਵੀ ਵਿਸ਼ਾਲ ਦਾ ਨਖਰਾ ਸਾਲਾ ਲੱਗੇ ਆ ਇਹਦੇ ਜੇ। ਬਾਕੀ ਜੇ ਫਰਕ ਫੁਰਕ ਪਾਇਆ ਬਾਈ ਕੁਛ ਕਾ ਦੂਈ ਨਾਲੋਂ ਨਹੀਂ? ਬਾਕੀ ਐ ਮਸ਼ੀਨਾਂ ਤਾਂ ਸਾਰੀਆਂ ਸੇਮ ਆ ਨਾ, ਫਰਕ ਫੁਰਕ ਤਾਂ ਤੁਹਾਨੂੰ ਪਤਾ ਹੀ ਆ ਕੰਪਨੀਆਂ। ਇੱਕ ਇਹਦੇ ਰਬੜਾਂ ਦੇ ਵਿੱਚ ਜਿਹੜੇ ਉਹ ਪਾਈਪ ਪੈਂਦਾ, ਉਹ ਕਿੱਥੇ ਪੈਂਦਾ ਬਾਈ? ਮੈਨੂੰ ਬਹੁਤ ਫੋਨ ਆਉਣੇ ਉਹਦੇ, ਕਹਿੰਦੇ ਰਬੜ ਦੇ ਵਿੱਚ ਪਾਈਪ ਪੈਂਦਾ ਕਰਿਆ ਕਰ ਇਹਨਾਂ ਨੇ ਕੰਪਨੀ ਵਾਲਿਆਂ ਨੇ।
ਯਾਰ, ਰਬੜ ਖਤਮ ਕਰਿਆ ਵੈਸੇ, ਬੈਰਿੰਗ ਪਾਇਆ।
ਨਹੀਂ, ਇਹ ਤਾਂ ਬੈਰਿੰਗ ਹੁੰਦਾ ਸਾਰਿਆਂ ਦੇ। ਮੈਨੂੰ ਇੱਥੇ ਦੱਸਦਾ ਤਾ ਯਾਰ ਬੰਦਾ, ਕਹਿੰਦਾ ਪਾਈਪ ਪਾਤਾ ਉਹਦੇ ਵਿੱਚ। ਇਹ ਪਤਾ ਨਹੀਂ ਉਹ ਕਿਹੜੀ ਰਬੜ ਆ।
ਰਬੜ ਚ ਹੋ ਸਕਦਾ।
ਹੋ ਸਕਦਾ ਬਾਈ, ਪਾਈਪ ਪਾਇਆ ਇੱਕ ਰਬੜ ਦੇ ਵਿੱਚ ਪਾਈਪ ਪਾਇਆ। ਹੁਣ ਲਿਆਇਆ ਹੀ ਹਜੇ ਕਢਾ ਕੇ।
ਇਹ ਚੱਲੋ, ਖੋਲਾਂਗੇ ਤਾਂ ਪਤਾ।
ਨਹੀਂ, ਇੱਕ ਗੱਲ ਹੋਰ ਦੱਸ ਲੈ, ਆ ਯੂਰੀਏ ਨੂੰ ਦੇਖ ਕੇ ਬਾਈ ਚੇਤੇ ਆ ਗਿਆ, ਕਿੰਨੀਆਂ ਬਾਲਟੀਆਂ ਖਾ ਗਈ ਇਹ ਤੇਰੇ ਉੱਥੇ ਤੇ ਕੰਪਨੀ ਤੇ ਲੈ ਕੇ ਉਰੇ ਤੱਕ?
ਦੋ।
ਦੋ?
ਦੂਜੀ ਚੱਲਣ ਲੱਗ।
ਲੈ ਬਾਈ, ਆ ਤੁਹਾਡੇ ਸਾਹਮਣੇ ਆ ਨਾ, ਕਈ ਬੰਦੇ ਕਹੀ ਜਾਂਦੇ ਯਾਰ, ਕਹਿੰਦੇ ਯੂਰੀਆ ਹੀ ਬਹੁਤ ਖਾਂਦੀ ਆ, ਆਪਾਂ ਬੰਨੀ ਜਿੰਨੇ ਦਾ ਡੀਜ਼ਲ ਖਾਂਦੀ ਓਨੇ ਦਾ ਯੂਰੀਆ ਖਾਂਦੀ ਆ।
ਦੂਜੀ ਬਾਲਟੀ।
ਹਾਂ, ਇੰਜਣ ਦੀ ਖਿਚਾਈ ਕਿੱਕਣਾ? ਹਾਂ, ਮਾਰ ਜਾਂਦਾ, ਆਟੇ ਮਾਰਦਾ। ਕਿੰਨੀਆਂ, ਦੋ ਬਾਲਟੀਆਂ ਖਾਧੀਆਂ ਕਿੰਨੀਆਂ?
ਖਾਧੇ ਨੇ, ਦੋ ਚ ਪਹੁੰਚ ਜਾਣਗੇ।
ਕਿੰਨੇ ਸੌ ਕਿਲੋਮੀਟਰ ਚੱਲੇ ਆ ਇਹ?
ਚੱਲੇ ਆਣਗੇ 1500 ਕਿਲੋਮੀਟਰ।
1500 ਕਿਲੋਮੀਟਰ 'ਚ ਦੋ ਬਾਲਟੀਆਂ ਯੂਰੀਏ ਦੇ ਖਾਧੀਆਂ, ਕਿਹੜੀਆਂ ਜਾਂਦੇ ਆ ਬਾਈ, ਹੈ ਨਾ? ਜੇ ਹੁਣ ਆਪਾਂ ਨੂੰ ਕਹਿੰਦੇ ਸਰਕਾਰਾਂ ਨੇ ਪ੍ਰਦੂਸ਼ਣ ਦੇ ਨਾ ਯੂਰੀਆ ਲਾਤਾ ਇੰਜਣਾਂ ਨੂੰ, ਤਾਂ ਬਾਈ ਕੋਈ ਜ਼ਿਆਦਾ ਨਹੀਂ ਹੈਗਾ। ਕਈ ਬੰਦੇ ਯਾਰ ਆਪਣੇ ਛੱਡੀ ਜਾਂਦੇ, ਮਾਰੀ ਜਾਂਦੇ ਆ।
ਪੈਂਦਾ ਇੰਨਾ ਡੀਜ਼ਲ ਘੱਟ ਲਿਆਊਗੀ।
ਡੀਜ਼ਲ ਘੱਟ ਲੈਂਦੀ ਆ ਵੀਰੇ। ਮੇਰੇ ਕੋਲ ਏਸੀ ਵਾਲੀ ਇਹੀ ਆ, ਮੇਰੇ ਕੋਲ ਏਸੀ ਕੈਬਨ ਆ ਇੱਕ ਕਰਤਾਰ ਏ, ਉਹ ਚ BS4 ਆ, ਉਹ ਜਿੰਨਾ ਯੂਰੀਆ ਪੈਂਦਾ ਓਨਾ ਡੀਜ਼ਲ ਘੱਟ ਖਾਂਦੀ ਆ ਉਹ। ਹਾਂ, ਹੈਂ? ਹਾਂ, ਕਦੋਂ ਤੁਰੇ ਤੇ ਵੀਰੇ ਫਿਰ?
ਅਸੀਂ ਪਰਸੋਂ 12 ਕੁ ਵਜੇ ਚੱਲੇ ਤੇ।
ਪਰਸੋਂ 12 ਵਜੇ, ਠੀਕ ਹੈ, ਠੀਕ ਹੈ। ਪੀਏ ਚਾਹ ਫਿਰ? ਚਲੋ ਚਲੋ, ਚਾਹ ਪੀਣ ਵਾਸਤੇ ਰੁਕੇ ਤੇ ਢਾਬੇ ਤੇ।
ਆ ਵੀ ਫਰਕ ਆ ਬਾਈ, ਦੇਖ ਪੌੜੀ ਦਾ।
ਇਹ ਸਾਰਿਆਂ ਦੇ ਇੱਕਣੇ ਆ। ਉਹ ਦੇਖ ਸਾ ਲਾਈਨ ਇੱਕਣ ਖੜੀ ਆ ਤਾਂ। ਇਹ ਤਾਂ ਬਹੁਤ ਪੁਰਾਣੀ ਹੋ ਗਈ ਹੁਣ। ਹੁਣ ਤਾਂ ਨਵੇਂ ਮਾਡਲ 'ਚ ਪੌੜੀ ਆਉਣ ਲੱਗ ਗਈ ਵੀਰੇ। ਇੱਥੇ ਤੇ ਫੜ, ਪੌੜੀ ਉੱਥੇ ਮੂਹਰੇ, ਟਾਇਰ ਮੂਹਰੇ ਪੌੜੀ ਹੁੰਦੀ। ਹੁਣ ਤਾਂ ਬਣੀ ਮੇਰੀ ਮਸ਼ੀਨ ਤੇ ਉਹੀ ਆ ਨਵੀਂ ਜੀ। ਫਰਕ ਤਾਂ ਬਸ ਆਏਂ ਆ, ਚੈਨਾਂ ਤੁਸੀਂ ਚਾਰ ਲੈਣੀਆਂ ਤੀਆਂ, ਚਾਰ ਵਾਲੀ ਲਿਆਉਣੀ ਤੀ, ਇੱਕ ਚੈਨ ਹੋਰ ਪੈਣੀ ਸੀ ਉਰੇ। ਔਖੀ ਵੱਢੀ ਵੁੱਢੀ ਨਹੀਂ ਵਿੰਗੀ ਹੁੰਦੀ। ਹਾਂ, ਚਾਰ ਵਾਲੇ, ਉਹ ਮੇਰੇ ਵਾਲੇ ਦੇ ਚਾਰ ਆ।
ਪਹਿਲੇ ਇੰਨਾ ਨਹੀਂ ਸੀਗਾ ਵੀ ਚਾਰਜਿੰਗ
ਨਹੀਂ ਆਏ, ਹੁਣ ਲੈ ਕੇ ਹੀ ਆਏ, ਚਲਾਈ ਤਾਂ ਨਹੀਂ ਕਿਤੇ। ਬਸ ਵੇ ਬਾਕੀ ਫਰਕ ਤਾਂ ਕੋਈ ਨਹੀਂ ਹੈਗਾ, ਉਹੀ ਆ। ਬਾਕੀ ਐ ਮਾੜਾ ਮੋਟਾ ਜੇ ਪਾ ਵੀ ਦਿੱਤਾ ਨਾ ਤਾਂ ਆਪਣੇ ਦੀ ਹੈਂ। ਹਾਂ, ਬਸ ਆ ਕਵਰ ਜਿਹਾ ਤਾਂ ਪਹਿਲਾਂ ਹੀ ਦਿੰਦੀ ਆ ਕੰਪਨੀ ਵਿਸ਼ਾਲ। ਬਾਕੀ ਐ ਵੀ ਜੇ ਪਾ ਵੀ ਦਿੱਤਾ ਤਾਂ ਆਪਣੇ ਤੇ ਹੀ ਪੈਣਾ 20-25 ਹਜ਼ਾਰ ਵੀ।
ਫਰਕ ਪਾਈ ਜਾਣਗੇ ਆਪਣੇ ਤੋਂ ਵੱਡੀ।
ਹਾਂ, ਚਲੋ ਮਿਲਦੇ ਆ ਬਾਈ, ਚਾਹ ਪੀ ਲਈਏ। ਬਈ ਵਾਹ, ਇਹ ਤਾਂ ਆਪਾਂ ਤਾਂ ਐਂ ਕਹਿੰਦੇ ਵੀ ਪਤਾ ਨਹੀਂ ਇੱਕ ਲਾਈਨ ਦੇ ਵਿੱਚ ਲੱਗੇ ਹੋਣੇ ਆ ਨਾ। ਦੇਖੋ ਤੁਸੀਂ, 1, 2, 3, 4, 5, 6, 7, 8, 8 ਚੌੜਾਈ ਦੇ ਵਿੱਚ ਜੋੜੇ ਲੱਗੇ ਹੋਏ ਆ, ਟਾਇਰ ਨਹੀਂ ਜੋੜੇ ਲੱਗੇ ਹੋਏ ਆ। ਉਹਦੇ ਬਾਅਦ ਲੰਬਾਈ ਦੇ ਵਿੱਚ ਤਾਂ ਬਾਈ ਪਤਾ ਹੀ ਨਹੀਂ ਕਿੰਨੇ ਕੁ ਹੋਣਗੇ। ਸਾਰਾ ਹੀ ਖਰਾਬ ਹੈ ਬਾਈ, ਇਹ ਬਹੁਤ ਦੂਰ ਜਾਂਦਾ ਹੋਣਾ ਕਿਤੇ ਸਮਾਨ ਲੈ ਕੇ, ਹਨਾ ਬਾਕੀ।
ਹਰਿਆਣੇ ਚੱਲਿਆ ਪਾਣੀਪਤ।
ਅੱਛਾ।
ਤਾਂ ਪਤਾ ਮੈਨੂੰ ਕਾਹੇ ਦਾ ਨਹੀਂ, ਕਹਿੰਦਾ ਕਾਹਦੇ ਲਈ ਪ੍ਰਯੋਗ ਹੁੰਦਾ।
भाई, कितने टायर हैं इसके?
416 टायर है।
416। वाह जी वाह। कहाँ से लेके आ रहे हो ये माल?
गांधीधाम से ला रहा है।
कितने दिन से आए यहाँ आए?
अभी 4 महीना और से ऊपर हो गया।
4 महीना से ऊपर। कितने किलोमीटर चले हो?
गांधीधाम से तो कितना, 60-70 किलोमीटर का, 100 किलोमीटर।
60-70 ਕਿਲੋਮੀਟਰ।
100 किलोमीटर ही पकड़ लो।
4 ਮਹੀਨੇ ਦੇ ਵਿੱਚ ਨਿਕਲਾ। ਫਿਰ ਆਪਣੇ ਹਰਿਆਣੇ 'ਚ ਕਬ ਪਹੁੰਚੋਗੇ?
1 साल का ऊपर है।
वाह, 1 साल।
ਸਾਲ ਤੇ।
इसका टायर टूर पंचर हो जाता है क्या? क्या जरूरत नहीं पड़ती?
चेंज हो जाता है, ऐसे घूमते रहे, हाइड्रोलिक सिस्टम है सब।
अच्छा, जब भी बदल देंगे।
हाँ, पूरा।
ਜੈਕ ਲੱਗੇ ਹੋਏ हैं ऑटोमेटिक।
हाँ, जैक लगे हुए हैं, वो देख, 416 टायर। ये एक बहुत बड़े तकड़े मालक का होगा किसी का ना।
वो सब तो मालूम, वो ड्राइवर वाइवर सब है उधर, वो देखो उधर है। सब लोग को इसके बारे में नॉलेज है।
ਠੀਕ ਆ, ਠੀਕ ਆ।
ठीक है भाई साहब, धन्यवाद।
416 ਟਾਇਰ ਬਾਈ, ਦੇਖ ਲਓ ਤੁਸੀਂ ਭਜਨ।
ਹਾਂਜੀ।
ਪੈ ਗਿਆ ਚੱਕਰਾਂ 'ਚ, ਹੈਂ?
ਆਪ ਗਿਣ ਕੇ ਹਟਿਆ, ਇਹਨੂੰ ਪੁੱਛਿਆ ਮੈਂ 416।
ਟਾਈਮ ਵੀ 1 ਸਾਲ ਦਾ ਹਰਿਆਣੇ ਪਾਣੀਪਤ ਤੱਕ।
ਹਾਂ, 70 ਕਿਲੋਮੀਟਰ 4 ਮਹੀਨੇ ਦੇ ਵਿੱਚ ਬਾਈ ਇਹਨੇ ਕੱਢੇ ਆ। ਤੁਸੀਂ ਆਪੇ ਦੱਸਿਓ ਹੁਣ, ਹਿਸਾਬ ਲਾਇਓ ਵੀ ਇਹਦਾ ਕਿੱਡਾ ਤਕੜਾ ਪ੍ਰੋਜੈਕਟ ਹੋਊਗਾ। 416 ਟਾਇਰ। ਵਾਹ ਵੀ ਵਾਹ, ਕਮਾਲ ਏ ਕਰੀ ਪਈ ਆ ਬਾਈ। ਚਲੋ ਚੱਲੀਏ ਬਾਈ, ਚਲੋ ਫਿਰ ਚਾਹ ਪੀ ਕੇ ਨਿਕਲੀਏ ਫਿਰ। ਲਓ ਜੀ ਬਾਈ, ਆਪਾਂ ਤਾਂ ਟੈਂਕ ਦੇ ਵਿੱਚ ਆ ਗਏ ਹੁਣ, ਹਨੇਰਾ ਹੋ ਗਿਆ ਬਾਈ, ਹਨਾ। ਹੁਣ 2 ਕੁ ਘੰਟੇ ਮੌਲੀ ਚਲਾ ਲੂਗਾ, 9-10 ਵਜੇ ਤੱਕ ਰੋਟੀ ਖਾਣ ਤੱਕ ਇਹ ਚਲਾਉਂਦਾ। ਅੱਗੇ ਨਹੀਂ ਰੋਟੀ ਤੱਕ ਮੈਂ ਚਲਾਉਂਦਾ ਤਾਂ ਰੋਟੀ ਦੇ ਬਾਅਦ ਇਹ ਚਲਾਉਂਦਾ ਤਾਂ, ਅੱਜ ਉਲਟਾ ਕੰਮ ਕਰਿਆ। ਕਿਉਂ ਗੁਜਰਾਤ ਦੇ ਵਿੱਚ ਆ ਕੇ ਥੋੜਾ ਰਾਹ ਦਾ ਇਹ ਘੱਟ ਭੇਤੀ ਆ, ਪਹਿਲੀ ਵਾਰੀ ਆਇਆ ਹਨਾ। ਆਪਾਂ ਤਾਂ ਹੁਣ ਆ ਗਏ ਬੈਡਰੂਮ ਦੇ ਵਿੱਚ ਬਾਈ, ਨਜ਼ਾਰਾ ਆ ਜਾਂਦਾ ਟੈਂਕ 'ਚ ਪੈ ਕੇ ਨਾ। ਜ਼ਿੰਦਗੀ ਵੀ ਬਾਈ ਦਿਨ ਯਾਦ ਹੀ ਰਹਿਣਗੇ ਨਾ ਵੀ ਟੈਂਕਾਂ ਦੇ ਵਿੱਚ ਰਾਤਾਂ ਕੱਟਣੀਆਂ।
ਵਾਕਈ ਸਹੀ ਗੱਲ ਆ ਬਾਈ, ਇਹ ਸਾਰਾ ਸਿਸਟਮ ਆ, ਸਾਰੀ ਜ਼ਿੰਦਗੀ ਚੇਤੇ ਰਹਿਣਾ ਨਾ। ਬਾਕੀ ਤੁਸੀਂ ਦੇਖਿਆ ਹੀ ਆ ਬਾਈ ਵੀਡੀਓ ਦੇ ਵਿੱਚ ਹੈ ਨਾ, ਬਹੁਤ ਜ਼ਿਆਦਾ ਧੱਕਾ ਜਿਹੜਾ ਹਨਾ ਹੋ ਰਿਹਾ ਕੰਬਾਈਨਾਂ ਵਾਲਿਆਂ ਗੈਲ। ਐਂਟਰੀਆਂ ਨੇ ਮਾਰ ਲਏ ਬਾਈ, ਦੇ ਐਂਟਰੀ, ਲੈ ਐਂਟਰੀ, ਜਣਾ ਖਣਾ ਹੀ ਐਂਟਰੀ ਨੂੰ ਪੈਂਦਾ ਵੀ ਐਂਟਰੀ ਦੋ, ਐਂਟਰੀ ਦੋ ਹਨਾ। ਆ ਚਲੋ ਬਾਕੀ ਸਮਾਂ ਵਧੀਆ, ਬੰਦਾ ਤੰਦਰੁਸਤ ਰਹੇ ਹਨਾ, ਕੁਛ ਖੁਸ਼ੀਆਂ ਆਵਣ ਹਨਾ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।